ਡਾਕਟਰ ਨੂੰ ਕੋਈ ਨਾ ਕਰਾਉਣਾ ਚੈੱਕ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ।
ਚੂਹੜਚੱਕ ਤੋਂ ਹੀ ਲੈ ਕੇ ਆਏ।
ਮਹਾਰਾਜ, ਇੰਨੇ ਕਿੰਨੇ ਕੁ ਬੰਦੇ ਚੂਹੜਚੱਕ 'ਚ ਤੁਸੀਂ ਮੈਂਟਲੀ ਅਪਸੈਟ ਆ। ਦੇਖੋ ਜੀ, ਬੜੀ ਦੁਖਾਂਤ ਦੀ ਗੱਲ ਆ, ਮੈਂ ਪਿਛਲੀ ਵਾਰ ਕੈਂਪ 'ਚ ਵੀ ਬੋਲਿਆ ਸੀ, ਚੂਹੜਚੱਕ ਪਿੰਡ ਤੋਂ ਪਹਿਲਾਂ ਕਿੰਨੇ ਮਰੀਜ਼ ਹੋ ਗਏ ਟੋਟਲ ਹੁਣ?
ਟੋਟਲ 18 ਹੋ ਗਏ ਪਿਛਲੇ।
18 ਪੇਸ਼ੈਂਟ ਨੇ, ਜਾਂ ਤਾਂ ਦਿਮਾਗੀ ਦੌਰੇ ਪੈਂਦੇ ਨੇ, ਜਾਂ ਮੰਦਬੁੱਧੀ ਨੇ ਜਨਮ ਤੋਂ ਬੱਚੇ, ਤੇ ਜਾਂ ਫਿਰ ਇਦਾਂ ਦੇ ਨੌਜਵਾਨ ਨੇ ਜਿਹੜੇ ਚੰਗੇ ਭਲੇ ਵਧੀਆ ਸੀਗੇ, ਪਹਿਲਾਂ ਹੀ ਕੰਮ ਕਾਰ ਕਰਦਾ ਸੀ ਸਾਰੇ?
ਵਧੀਆ ਸੀ। ਫੁੱਲ ਕਰਦਾ ਸੀਗਾ।
ਤੇ ਸ਼ੁਰੂ ਤੋਂ ਹੀ ਛੋਟਾ ਹੁੰਦਾ ਹੀ ਇਹ ਸਿੱਧਾ ਵਾ?
ਨਹੀਂ, ਨਹੀਂ, ਸ਼ੁਰੂ ਹੁੰਦੇ ਤੇ ਨਹੀਂ, 2-3 ਸਾਲ ਦੀ ਗੱਲ ਹੀ ਹੋਈ।
ਭੰਗ ਭੁੰਗ ਪੀਂਦਾ ਸੀ?
ਹਾਂ, ਬਸ ਇਹੋ ਜਿਹਾ ਕੁਛ।
ਠੰਡ ਦੇਖੋ ਕਿੰਨੀ ਆ, ਆ ਪੋਹ ਦਾ ਮਹੀਨਾ ਚੱਲਦਾ ਔਰ ਇਹ ਵੀਰ ਉੱਥੇ ਸੜਕ ਤੇ ਹੀ ਬਾਹਰ ਹੀ ਸੌਂਦਾ। ਕਾਕਾ ਜੀ, ਤੇਰਾ ਨਾਮ ਕੀ ਹੈ ਬੇਟਾ?
ਬਾਬਾ, ਮੇਰਾ ਨਾਂ ਟਰੋਜਨ ਹੈ।
ਹੈਂ?
ਮੇਰਾ ਨਾਂ ਟਰੋਜਨ ਹੈ।
ਕੀ ਨਾਮ ਆ?
ਟਰੋਜਨ, ਟਰੋਜਨ।
ਡਰੂਜ਼ਨ?
ਹਾਂ, ਟਰੋਜਨ।
ਠੀਕ ਹੈ, ਪਿੰਡ ਕਿਹੜਾ ਤੇਰਾ?
ਬਸ ਰਹਿਣ ਦੇ। ਬਾਬਾ, ਮੇਰਾ ਨਾਂ ਟਰੋਜਨ ਹੈ।
ਗੁਰੂਸਰ ਕੌਂਕੇ ਪਿੰਡ ਦੇ ਵਿੱਚ ਗੁਰੂ ਘਰ ਦੇ ਬਾਹਰ 1.5 ਸਾਲ ਤੋਂ ਜਾਂ ਸਾਲ ਤੋਂ, ਇਹ ਪੱਕਾ ਐਗਜ਼ੈਕਟਲੀ ਨਹੀਂ ਪਤਾ, ਇਹ ਉੱਥੇ ਹੀ ਰਹਿ ਰਿਹਾ। ਇਹ ਮੈਂਟਲੀ ਪ੍ਰੋਬਲਮ ਕਰਕੇ ਘੱਟ, ਆਪਣਿਆਂ ਨੇ ਇਹਨੂੰ ਛੱਡਤਾ, ਇਸ ਕਰਕੇ ਇਹਦੇ ਹਾਲਾਤ ਇਹ ਜ਼ਿਆਦਾ ਬਦਤਰ ਹੋਏ ਹੋਏ ਆ।
ਕੀ ਨਾਮ ਬਾਬੇ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਠੀਕ ਹੈ ਜੀ। ਬਾਬੇ, ਜਿਹੜਾ ਬੰਦਾ ਪਿਆ ਹੁੰਦਾ, ਇਹਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਬਾਹਰ?
ਹੋ ਹੀ ਗਏ ਬਾਈ 6 ਕੁ ਮਹੀਨੇ।
ਠੀਕ ਹੈ ਜੀ। ਇੱਥੇ ਹੀ ਪੈਂਦਾ ਬਾਹਰ ਹੀ ਇੱਥੇ?
ਇੱਥੇ ਹੀ ਪੈ ਜਾਂਦਾ, ਕਈ ਵਾਰ ਅੰਦਰ ਵੀ ਪੈ ਜਾਂਦਾ, ਕਈ ਵਾਰ ਬਾਹਰ ਵੀ ਪੈ ਜਾਂਦਾ।
ਠੀਕ ਹੈ ਜੀ। ਕੋਈ ਲੈਣ ਨਹੀਂ ਆਇਆ ਤਾਂ ਕੋਈ ਵਾਲੀ ਵਾਰਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਦੀ ਹਾਲਤ ਦੇਖੋ ਪਹਿਲਾਂ ਤਾਂ ਤੁਸੀਂ, ਔਰ ਇੱਕ ਪਲੀਜ਼ ਇਹਦਾ ਚਿਹਰਾ ਦੇਖੋ, ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਇਹ ਵੀਰ ਪਿਛਲੇ ਕਿੰਨੇ ਦਿਨ ਹੋ ਗਏ ਹੋਣੇ?
ਇਹਨੂੰ ਸਾਲ ਡੇਢ ਸਾਲ ਗਏ ਨੇ, ਕੋਈ 6 ਮਹੀਨੇ ਕਹਿੰਦਾ ਗੁਰੂਸਰ ਗੁਰਦੁਆਰੇ ਦੇ ਬਾਹਰ ਹੀ ਪਿਆ ਹੁੰਦਾ ਜੀ।
ਗੁਰੂਸਰ ਕੌਂਕੇ, ਨਾਨਕਸਰ ਗੁਰਦੁਆਰਾ ਸਾਹਿਬ ਤੋਂ ਅੱਗੇ ਗੁਰੂਸਰ ਕੌਂਕੇ ਪਿੰਡ ਦੇ ਵਿੱਚ ਗੁਰੂ ਘਰ ਦੇ ਬਾਹਰ ਪਿਛਲੇ ਕਰੀਬ 1.5 ਸਾਲ ਤੋਂ ਜਾਂ ਸਾਲ ਤੋਂ, ਇਹ ਪੱਕਾ ਐਗਜ਼ੈਕਟਲੀ ਨਹੀਂ ਪਤਾ, ਇਹ ਉੱਥੇ ਹੀ ਰਹਿ ਰਿਹਾ। ਔਰ ਠੰਡ ਦੇਖੋ ਕਿੰਨੀ ਆ, ਆ ਪੋਹ ਦਾ ਮਹੀਨਾ ਚੱਲਦਾ ਔਰ ਇਹ ਵੀਰ ਉੱਥੇ ਸੜਕ ਤੇ ਹੀ ਬਾਹਰ ਹੀ ਸੌਂਦਾ, ਉਵੇਂ ਹੀ ਉੱਥੇ ਚਾਹੇ ਮੀਂਹ ਆ, ਚਾਹੇ ਕਣੀ ਆ, ਕੁਛ ਵੀ ਆ, ਇਹਨੇ ਗਰਮੀ ਆ ਚਾਹੇ ਸਰਦੀ ਆ, ਇਹਨੇ ਉੱਥੇ ਹੀ ਜੀਵਨ ਕੱਟਿਆ। ਔਰ ਇਹ ਕਿਤੇ ਕਿਹੜੇ ਪਿੰਡ ਦਾ ਵਾ, ਕਿੱਥੋਂ ਆਇਆ, ਕਿਵੇਂ ਆਇਆ, ਇਹ ਤਾਂ ਹੀ ਪਤਾ ਚੱਲ ਸਕਦਾ ਜੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਾਕਾ ਜੀ, ਤੇਰਾ ਨਾਮ ਕੀ ਹੈ ਬੇਟਾ?
ਬਾਬਾ, ਮੇਰਾ ਨਾਂ ਟਰੋਜਨ ਹੈ।
ਹੈਂ?
ਮੇਰਾ ਨਾਂ ਟਰੋਜਨ ਹੈ।
ਕੀ ਨਾਮ ਆ?
ਟਰੋਜਨ, ਟਰੋਜਨ।
ਡਰੂਜ਼ਨ?
ਹਾਂ, ਟਰੋਜਨ।
ਠੀਕ ਹੈ, ਪਿੰਡ ਕਿਹੜਾ ਤੇਰਾ?
ਬਸ ਰਹਿਣ ਦੇ। ਬਾਬਾ, ਮੇਰਾ ਨਾਂ ਟਰੋਜਨ ਹੈ।
ਪਿੰਡ ਕਿਹੜਾ ਪਿੰਡ?
ਮੇਰਾ ਨਾਮ ਟਰੋਜਨ ਹੈ।
ਤੇਰਾ ਨਾਮ ਡਰੂਜ਼ਨ ਆ, ਪਿੰਡ ਕਿਹੜਾ ਪਿੰਡ?
ਮੇਰਾ ਨਾਮ ਟਰੋਜਨ ਹੈ।
ਹਾਂ, ਡਰੋਜਨ, ਪਿੰਡ ਕਿਹੜਾ ਤੇਰਾ?
ਤੇ ਬਸ ਬਾਬਾ।
ਪਿੰਡ ਦਾ ਕੀ ਨਾਂ?
ਪਤਾ ਨਹੀਂ ਬਾਬਾ।
ਆਹ ਮੁੰਡਾ ਕੌਣ ਆ?
ਇਹ ਪਤਾ ਨਹੀਂ, ਪਤਾ ਨਹੀਂ ਬਾਬਾ।
ਆ ਤੈਨੂੰ ਲੈ ਕੇ ਆਇਆ ਇਹ, ਇਹ ਕੌਣ ਆ ਬੰਦੇ?
ਇਹ ਬਾਬਾ ਪਤਾ ਨਹੀਂ ਕੌਣ ਹੈ।
ਪਤਾ ਨਹੀਂਗਾ। ਠੀਕ ਹੈ, ਤੇਰੇ ਡੈਡੀ ਦਾ ਕੀ ਨਾਂ?
ਇਹ ਬਾਬਾ ਪਤਾ ਨਹੀਂ ਕਿੱਥੋਂ ਹੈ।
ਡੈਡੀ ਦਾ ਕੀ ਨਾਂ, ਡੈਡੀ ਦਾ?
ਬਸ ਸੱਚੀ ਹੈ ਬਾਬਾ ਇਹ।
ਅੱਛਾ, ਆ ਜਾ ਫਿਰ ਉੱਥੇ ਚੱਲਦੇ ਆਂ ਆਪਾਂ। ਆ ਚਾਹ ਪੀਏ ਘੁੱਟ ਘੁੱਟ, ਆ ਜਾ। ਚਾਹ ਪੀਣੀ ਆ?
ਇਹ ਪਤਾ ਕਿੱਥੋਂ ਬਾਬਾ, ਇੱਥੋਂ ਆ ਮੁੰਡਾ ਇਹ।
ਇੱਥੋਂ ਆ ਮੁੰਡਾ ਇਹ?
ਨਹੀਂ, ਇੱਥੋਂ ਦਾ ਬਾਬਾ ਇਹ।
ਕਿਹੜੇ ਪਿੰਡੋਂ?